26 ਜਨਵਰੀ ਜਿਹੜਾ ਭਾਰਤ ਦਾ ਗਣਤੰਤਰ ਦਿਵਸ ਹੈ, ਉਸ ਸਬੰਧ ਦੇ ਵਿੱਚ ਦੋਨਾਂ ਜਥੇਬੰਦੀਆਂ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਨੇ, ਉਸ ਦੇ ਐਲਾਨ ਲਈ ਆਪ ਸਭ ਨੂੰ ਖੇਚਲ ਦਿੱਤੀ ਗਈ ਹੈ। 26 ਜਨਵਰੀ 1950 ਨੂੰ ਭਾਰਤ ਵੱਲੋਂ ਜੋ ਸੰਵਿਧਾਨ ਭਾਰਤ ਦੇ ਲੋਕਾਂ ਦੇ ਉੱਤੇ ਥੋਪਿਆ ਗਿਆ ਸੀ, ਇੰਪੋਜ਼ ਕੀਤਾ ਗਿਆ ਸੀ, ਪਿਛਲੇ 75-76 ਵਰ੍ਹਿਆਂ ਤੋਂ ਪੰਜਾਬ ਅਤੇ ਵਿਸ਼ੇਸ਼ ਕਰ ਸਿੱਖ ਇਸ ਦੀ ਮਾਰ ਝੱਲ ਰਹੇ ਨੇ। ਬੇਇਨਸਾਫੀਆਂ ਦੀ ਮਾਰ, ਜ਼ਿਆਦਤੀਆਂ ਦੀ ਮਾਰ, ਅੱਤਿਆਚਾਰਾਂ ਦੀ ਮਾਰ। ਹਿੰਦੁਸਤਾਨ ਦੇ ਹਰ ਹੁਕਮਰਾਨ ਨੇ ਸੰਵਿਧਾਨ ਦੀ ਵਰਤੋਂ ਕਰਕੇ ਅਤੇ ਕਦੇ-ਕਦੇ ਦੁਰਵਰਤੋਂ ਕਰਕੇ ਪਾਰਲੀਮੈਂਟ ਦੇ ਵਿੱਚ ਅਜਿਹੇ ਕਾਲੇ ਕਾਨੂੰਨ ਤੇ ਇਹੋ ਜਿਹੇ ਸਟ੍ਰਿੰਜੈਂਟ ਜਿਹੜੇ ਕਾਨੂੰਨ ਸੀ, ਜਿਹੜੇ ਬਲੈਕ ਲਾਅ ਸੀ, ਜਿਹੜੇ ਕਠੋਰ ਸੀਗੇ, ਉਹਨਾਂ ਨੂੰ ਘੜ ਕੇ ਜਿਹੜੀਆਂ ਕੌਮਾਂ, ਜਿਹੜੀਆਂ ਨਸਲਾਂ ਆਪਣੀ ਆਜ਼ਾਦੀ ਲਈ, ਆਪਣੇ ਸਵੈ ਰਾਜ ਲਈ, ਆਪਣੇ ਰਾਜ ਭਾਗ ਲਈ ਲੜ ਰਹੀਆਂ ਸੀ, ਸੰਘਰਸ਼ ਕਰ ਰਹੀਆਂ ਸੀ, ਉਹਨਾਂ ਦੀਆਂ ਆਵਾਜ਼ਾਂ ਨੂੰ ਕੁਚਲਿਆ ਗਿਆ, ਦਬਾਇਆ ਗਿਆ। ਜੋ ਥੋੜ੍ਹੇ ਬਹੁਤ ਹੱਕ ਮਿਲੇ ਸੀ, ਉਹ ਵੀ ਵਾਪਸ ਖੋਹ ਲਏ ਗਏ। ਹੁਕਮਰਾਨਾਂ ਨੇ ਘੱਟ ਗਿਣਤੀ ਕੌਮਾਂ, ਨਸਲੀ ਕੌਮਾਂ ਔਰ ਖਾਸ ਤੌਰ ਤੇ ਜਿਹੜੇ ਪੰਜਾਬ, ਕਸ਼ਮੀਰ, ਜਿਹੜੇ ਬਾਰਡਰ ਸਟੇਟਸ ਨੇ, ਨਾਗਾਲੈਂਡ, ਅਸਾਮ, ਮਣੀਪੁਰ, ਉਹਨਾਂ ਉੱਥੇ ਜਿਹੜੇ ਸੰਘਰਸ਼ ਕਰ ਰਹੇ ਲੋਕ ਸੀ, ਜਿਹੜਾ ਆਪਣੀ ਆਜ਼ਾਦੀ ਦੀ ਤਾਂਘ ਰੱਖ ਰਹੇ ਆਵਾਜ਼ਾਂ ਸੀ, ਉਹਨਾਂ ਨੂੰ ਦਰੜਿਆ। ਸਿੱਖ ਵੀ ਉਹਨਾਂ ਵਿੱਚੋਂ ਆਉਂਦੇ ਨੇ। ਇਸ ਕਰਕੇ ਅਸੀਂ ਪਿਛਲੇ 4 ਦਹਾਕਿਆਂ ਤੋਂ, ਖਾਸ ਕਰਕੇ 1984 ਤੋਂ ਭਾਰਤ ਦੇ ਇਹਨਾਂ ਦਿਨਾਂ ਦਾ, ਜਿਹੜੇ ਭਾਰਤ ਦੇ ਨੈਸ਼ਨਲ ਡੇਜ਼ ਨੇ, 15 ਅਗਸਤ ਤੇ 26 ਜਨਵਰੀ, ਇਹਨਾਂ ਨੂੰ ਬਲੈਕ ਡੇਜ਼ ਦੇ ਤੌਰ ਤੇ, ਕਾਲੇ ਦਿਨ ਦੇ ਤੌਰ ਤੇ ਮਨਾਉਂਦੇ ਆ ਰਹੇ ਹਾਂ, ਇਹਨਾਂ ਦਾ ਬਾਈਕਾਟ ਕਰਦੇ ਆ ਰਹੇ ਹਾਂ ਔਰ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਵੈ ਰਾਜ ਦੀ ਤਾਂਘ ਹੈ, ਉਸ ਦਾ ਪ੍ਰਗਟਾਵਾ ਕਰਦੇ ਆ ਰਹੇ ਹਾਂ। ਇਸ ਵਾਰ ਵੀ 26 ਜਨਵਰੀ ਨੂੰ, ਕਿਉਂਕਿ ਐਤਵਾਰ ਹੈ, ਸੰਡੇ ਹੈ ਤੇ ਸਾਰੇ ਬਾਜ਼ਾਰ ਸੰਡੇ ਬੰਦ ਹੁੰਦੇ ਨੇ, ਇਸ ਕਰਕੇ ਸਿਰਫ ਇਸ 26 ਜਨਵਰੀ ਨੂੰ ਬਾਜ਼ਾਰ ਬੰਦ ਹੋਣ ਕਰਕੇ ਅਸੀਂ ਆਪਣੇ ਸਾਰੇ ਪ੍ਰੋਗਰਾਮ ਜਿਹੜੇ ਨੇ 25 ਜਨਵਰੀ ਨੂੰ ਕਰ ਰਹੇ ਹਾਂ। 25 ਜਨਵਰੀ ਨੂੰ ਮਾਲਵਾ, ਦੁਆਬਾ ਤੇ ਮਾਝਾ ਤਿੰਨਾਂ ਖੇਤਰਾਂ ਦੇ ਵਿੱਚ ਇੱਕ ਇੱਕ ਸ਼ਹਿਰ ਦੇ ਵਿੱਚ ਅਸੀਂ ਪ੍ਰੋਟੈਸਟ ਮਾਰਚ ਕਰਨ ਜਾ ਰਹੇ ਹਾਂ। ਦੋਨਾਂ ਜਥੇਬੰਦੀਆਂ ਦੇ ਕਾਰਕੁਨ ਆਪਣੀ ਜਿਹੜੀ ਸਵੈ ਰਾਜ ਦੀ ਇੱਛਾ ਹੈ, ਜਿਹੜੀ ਆਜ਼ਾਦੀ ਦੀ ਇੱਛਾ ਹੈ, ਉਹਦਾ ਪ੍ਰਗਟਾਵਾ ਕਰਨ ਲਈ ਤੇ ਜਿਹੜਾ ਹੁਣ ਤੱਕ ਇੱਥੇ ਸਾਨੂੰ ਇਸ ਦੇਸ਼ ਅੰਦਰ ਜੋ ਦਬਾਇਆ ਜਾ ਰਿਹਾ, ਜੋ ਸਾਡੇ ਤੇ ਜ਼ੁਲਮ ਕੀਤੇ ਜਾ ਰਹੇ ਨੇ, ਔਰ ਸਭ ਤੋਂ ਵੱਡਾ ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜਾ ਯੂਐਨ ਦਿੰਦਾ ਹੈ ਸਵੈ ਨਿਰਣੇ ਦਾ ਹੱਕ, ਉਸ ਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਹੈ, ਹਿੰਦੁਸਤਾਨ ਦਾ ਨਿਜ਼ਾਮ ਇਨਕਾਰੀ ਹੈ, ਉਸ ਮੰਗ ਨੂੰ ਲੈ ਕੇ ਯੂਐਨ ਅਧੀਨ ਜਿਹੜਾ ਸਵੈ ਨਿਰਣੇ ਦਾ ਹੱਕ, ਉਸ ਮੰਗ ਨੂੰ ਲੈ ਕੇ ਅਸੀਂ ਮਾਰਚ ਕਰਾਂਗੇ। ਮਾਝੇ ਦੇ ਵਿੱਚ ਅਸੀਂ ਗੁਰਦਾਸਪੁਰ ਦੀ ਚੋਣ ਕੀਤੀ ਹੈ, ਦੁਆਬੇ ਦੇ ਵਿੱਚ ਅਸੀਂ ਜਲੰਧਰ ਦੀ ਚੋਣ ਕੀਤੀ ਹੈ ਔਰ ਮਾਲਵੇ ਦੇ ਵਿੱਚ ਅਸੀਂ ਮਾਨਸਾ ਸ਼ਹਿਰ ਦੀ ਚੋਣ ਕੀਤੀ ਹੈ। ਇਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ 25 ਜਨਵਰੀ ਨੂੰ ਪ੍ਰੋਟੈਸਟ ਮਾਰਚ ਹੋਣਗੇ। ਗੁਰਦਾਸਪੁਰ ਦਾ ਮਾਰਚ ਗੁਰਦੁਆਰਾ, ਮੇਰੇ ਖਿਆਲ ਹੈ ਗੁਰਦੁਆਰਾ, ਮੈਨੂੰ ਨਾਮ ਸ਼ਾਇਦ ਵਿਸਰ ਗਿਆ, ਮੈਂ ਹੁਣੇ ਪੜ੍ਹ ਕੇ ਦੱਸ ਦੇਣਾ, ਗੁਰਦੁਆਰਾ ਸਾਹਿਬ ਤੋਂ ਚੱਲ ਕੇ ਜਿਹੜਾ ਜਹਾਜ਼ ਚੌਂਕ ਹੈ ਉੱਥੋਂ ਤੱਕ ਜਾਏਗਾ। ਜਲੰਧਰ ਦੇ ਵਿੱਚ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਤੋਂ ਚੱਲ ਕੇ ਮਾਡਲ ਟਾਊਨ ਤੋਂ ਹੁੰਦਾ ਹੋਇਆ ਬਾਬਾ ਅੰਬੇਦਕਰ ਚੌਂਕ ਤੱਕ ਸਮਾਪਤ ਹੋਏਗਾ। ਮਾਨਸਾ ਦਾ ਜਿਹੜਾ ਰੂਟ ਹੈ ਉਹ ਅੱਜ ਸਾਡਾ ਤੈਅ ਹੋ ਜਾਏਗਾ, ਅਸੀਂ ਕੱਲ ਉਹਦਾ ਵੀ ਐਲਾਨ ਕਰ ਦਿਆਂਗੇ। ਸੋ ਇਹ ਸਾਡੇ 25 ਜਨਵਰੀ ਦੇ ਪ੍ਰੋਗਰਾਮ ਨੇ। ਸਾਡੇ ਜਿਹੜੇ ਮੁੱਖ ਮੁੱਦੇ ਨੇ, ਜਿਹੜੇ ਹੁਣ ਇੱਕ ਤਾਂ ਬ੍ਰੌਡਰ ਮੁੱਦਾ ਹੈ ਕਿ ਸਾਨੂੰ ਸੰਵਿਧਾਨਿਕ ਗੁਲਾਮੀ ਦੇ ਵਿੱਚ ਪੀੜਿਆ ਜਾ ਰਿਹਾ, ਸਾਨੂੰ ਸਵੈ ਨਿਰਣੈ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਆਜ਼ਾਦ ਹੋਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਸਾਨੂੰ ਯੂਐਨ ਅਧੀਨ ਰੈਫਰੈਂਡਮ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਇਹ ਸਾਡੇ ਲਾਰਜਰ ਤੇ ਬ੍ਰੌਡਰ ਮੁੱਦੇ ਨੇ। ਪਰ ਜਿਹੜੇ ਇਮੀਡੀਏਟ ਇਸ਼ੂ ਸਾਡੇ ਸਾਹਮਣੇ ਨੇ, ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਨੇ, ਜਿਹੜੀਆਂ ਪਿਛਲੇ ਨਰਿੰਦਰ ਮੋਦੀ ਸਰਕਾਰ ਜਦੋਂ ਦੀ 3 ਬਣੀ ਹੈ ਉਸ ਤੋਂ ਬਾਅਦ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਟਾਰਗੇਟ ਕਿਲਿੰਗਸ ਹੋਈਆਂ ਨੇ, ਮਿੱਥ ਕੇ ਸਿੱਖਾਂ ਨੂੰ ਮਾਰਿਆ ਜਾ ਰਿਹਾ, ਖਾਲਿਸਤਾਨੀ ਜਿਹੜੇ ਵੱਖਵਾਦੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਫਸਟ ਮੁੱਦਾ ਸਾਡਾ ਉਹ ਹੈ। ਦੂਸਰਾ ਹੈ ਕਿ ਦੁਬਾਰਾ ਬੜੇ ਲੰਮੇ ਸਮੇਂ ਬਾਅਦ ਦੁਬਾਰਾ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਮੁੜ ਬਣਾਉਣ ਦੀ ਜਿਹੜੀ ਕਵਾਇਦ ਹੈ, ਉਹ ਸ਼ੁਰੂ ਕੀਤੀ ਗਈ ਹੈ। ਤੀਸਰਾ ਹੈ ਕਿ UAPA ਅਤੇ NSA ਜਿਹੜੇ ਕਾਲੇ ਕਾਨੂੰਨ ਨੇ, ਇਹਨਾਂ ਦੀ ਮੁੜ ਦੁਰਵਰਤੋਂ ਕਰਕੇ ਸਿੱਖ ਨੌਜਵਾਨਾਂ ਨੂੰ ਨਜਾਇਜ਼ ਤੌਰ ਤੇ ਨਜ਼ਰਬੰਦ ਕੀਤਾ ਹੋਇਆ ਹੈ। ਚੌਥਾ ਹੈ ਕਿ ਜੋ ਹਕੂਮਤ ਹੈ, ਉਹ ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਜਿਹੜਾ ਉਹਦੀਆਂ ਨੀਤੀਆਂ ਨੇ, ਜਿਹੜਾ ਉਹਦਾ ਅਮਲ ਹੈ ਔਰ ਜਿਹਦੇ ਕਰਕੇ ਕਿਸਾਨ ਅੱਜ ਵੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ। ਔਰ ਪੰਜਵਾਂ ਹੈਗਾ ਕਿ ਜਿਹੜਾ ਸਵੈ ਨਿਰਣੈ ਦਾ ਹੱਕ, ਜਿਹੜੇ ਡੈਮੋਕ੍ਰੈਟਿਕ ਰਾਈਟ ਨੇ, ਉਹ ਸਾਨੂੰ ਦੇਣ ਤੋਂ ਜਿਹੜਾ ਸਰਕਾਰ ਇਨਕਾਰੀ ਹੈ। ਇਹ ਪੰਜ ਸਾਡੇ ਉਹ ਚੈਲੰਜਸ ਨੇ, ਉਹ ਚੁਣੌਤੀਆਂ ਨੇ, ਜਿਸ ਨੂੰ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਇਸ 25 ਜਨਵਰੀ ਦੇ ਪ੍ਰੋਟੈਸਟ ਮਾਰਚ ਦੇ ਵਿੱਚ ਇਨਕਲੂਡ ਕਰ ਰਹੇ ਹਾਂ। ਸੋ ਇਹਨਾਂ ਦੇ ਉੱਤੇ ਸਾਡਾ ਇਹ ਪ੍ਰੋਟੈਸਟ ਮਾਰਚ ਹੋਏਗਾ ਔਰ ਅਸੀਂ ਆਪਣੀ ਜਿਹੜੀ ਆਜ਼ਾਦੀ ਦੀ ਤਾਂਘ ਹੈ, ਜਿਹੜੀ ਸਾਡਾ ਆਜ਼ਾਦੀ ਦਾ ਪ੍ਰਗਟਾਵਾ ਹੈ, ਉਸ ਦਿਨ ਆਪਣੇ ਫਲੈਗਸ ਲੈ ਕੇ ਇਹਨਾਂ ਸ਼ਹਿਰਾਂ ਦੇ ਵਿੱਚ ਮਾਰਚ ਕਰਾਂਗੇ। ਦੂਸਰਾ ਮੁੱਦਾ ਹੈਗਾ ਕਿ ਅਮਰੀਕਾ ਦੇ ਸਿਟੀਜ਼ਨ, ਪਹਿਲਾਂ ਇਹਨਾਂ ਨੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ, ਉਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ, ਫਿਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਦੀ ਭੇਤਭਰੀ ਹਾਲਾਤਾਂ ਦੇ ਵਿੱਚ ਡੈਥ ਹੁੰਦੀ ਹੈ, ਜਿਹਦਾ ਸਿੱਧਾ ਸਿੱਧਾ ਸ਼ੱਕ ਇੰਡੀਅਨ ਏਜੰਸੀਜ਼ ਤੇ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇੱਕ ਅਮਰੀਕਾ ਦੇ ਜਿਹੜੇ ਸਿਟੀਜ਼ਨ ਨੇ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੂੰ ਵੀ ਮਾਰਨ ਦੀ ਇੱਕ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਬੇਨਕਾਬ ਹੋਈ। ਭਾਈ ਹਰਦੀਪ ਸਿੰਘ ਨਿੱਜਰ ਦੇ ਨਾਲ ਜੋ ਕੁਝ ਹੋਇਆ, ਉਹ ਬੇਨਕਾਬ ਹੋਇਆ। ਪਾਕਿਸਤਾਨ ਮੂੰਹ ਤੋਂ ਤੇ ਨਹੀਂ ਬੋਲਿਆ, ਉਹਨੇ ਕੋਈ ਬਿਆਨ ਨਹੀਂ ਦਿੱਤਾ, ਪਰ